ਦੋ ਹਜ਼ਾਰ ਇੱਕੀ ਦੇ ਵਿੱਚ ਨਵੰਬਰ ਦੇ ਵਿੱਚ ਉੱਨੀ ਨਵੰਬਰ ਨੂੰ ਜਦੋਂ ਇਹ ਆਪਾਂ ਧੌਣ ਤੇ ਗੋਡਾ ਰੱਖ ਕੇ ਸਵਾ ਸਾਲ ਉੱਥੇ ਬੈਠ ਕੇ ਕਾਨੂੰਨ ਵਾਪਸ ਕਰਵਾਏ ਸੀਗੇ, ਉਸ ਟਾਈਮ ਉਹਨੇ ਇੱਕ ਗੱਲ ਬੋਲੀ ਸੀ, ਕਹਿੰਦਾ ਮੇਰੀ ਤਪੱਸਿਆ ਭੰਗ ਹੋ ਗਈ, ਇਹਨਾਂ ਲੋਕਾਂ ਨੂੰ ਮੈਂ ਸਮਝਾ ਨਹੀਂ ਸਕਿਆ। ਪਿਛਲੇ ਪੱਚੀ ਨਵੰਬਰ ਨੂੰ ਬਿਲਕੁਲ ਸੇਮ ਟੂ ਸੇਮ ਜਿਹੜੇ ਕਾਨੂੰਨ ਨੇ ਜਿਹੜੇ ਰੱਦ ਕਰਵਾਏ ਨੇ, ਉਹਦਾ ਖਰੜਾ ਪੂਰੇ ਪੰਜਾਬ ਸਰਕਾਰ ਨੂੰ ਭੇਜਿਆ ਤੇ ਹੋਰ ਸਟੇਟਾਂ ਨੂੰ ਵੀ ਭੇਜਿਆ, ਕਿਉਂਕਿ ਬਾਕੀ ਸਟੇਟਾਂ ਦੇ ਵਿੱਚ ਬੀਜੇਪੀ ਸਰਕਾਰ ਹੈਗੀ, ਉੱਥੇ ਲਾਗੂ ਕਰਨ ਦੀ ਕੋਸ਼ਿਸ਼ ਕਰਨਗੇ। ਲੇਕਿਨ ਪੰਜਾਬ ਸਰਕਾਰ ਦੇ ਵਿੱਚ, ਪੰਜਾਬ ਦੇ ਵਿੱਚ ਅਸੀਂ ਸਰਕਾਰ ਤੇ ਧੌਣ ਤੇ ਗੋਡਾ ਰੱਖ ਕੇ ਇਹ ਕਿਹਾ ਕਿ ਵੀ ਜੇ ਤੁਸੀਂ ਇਹ ਪੰਜਾਬ ਦੇ ਵਿੱਚ ਲਾਗੂ ਕੀਤਾ, ਸੰਘਰਸ਼ ਵੱਡੇ ਕਰਨਾ ਹੋਣਗੇ। ਕਿ ਤੁਸੀਂ ਦੇਖਿਆ ਇਹਦੇ ਵਿੱਚ ਇਕੱਲਾ ਕਿਸਾਨ ਮਜ਼ਦੂਰ ਨਹੀਂ ਮਰੂਗਾ, ਇਹਦੇ ਵਿੱਚ ਆੜ੍ਹਤੀਆ, ਟਰੱਕ ਆਪਰੇਟਰ, ਹੋਰ ਮਤਲਬ ਪੱਲੇਦਾਰ ਮੁਲਾਜ਼ਮ ਬਹੁਤ ਯਾਨੀ ਕਿ ਸਾਰੇ ਇਹਦੇ ਵਿੱਚ ਪ੍ਰਭਾਵਿਤ ਹੋਣਗੇ।
ਕਿਸਾਨਾਂ ਦੀਆਂ ਕਾਹਦੀਆਂ ਲੋਹੜੀਆਂ ਨੇ ਜੀ? ਲੋਹੜੀਆਂ ਤੇ ਪਹਿਲਾਂ ਉੱਥੇ ਦਿੱਲੀ ਦੀਵਾਲੀਆਂ ਲੋਹੜੀਆਂ ਸਾਰੀਆਂ ਉੱਥੇ ਹੀ ਸੜਕਾਂ ਤੇ ਮਨਾਈਆਂ ਗਈਆਂ ਨੇ। ਅੱਜ ਵੀ ਅਸੀਂ ਸੜਕਾਂ 'ਤੇ ਲੋਹੜੀਆਂ ਮਨਾਉਂਦੇ ਫਿਰਦੇ ਹਾਂ ਜੀ। ਸਾਡੇ ਕਿਸਾਨਾਂ ਦੀਆਂ ਕੋਈ ਲੋਹੜੀਆਂ ਨਹੀਂ ਜੀ, ਇਹ ਸਰਕਾਰਾਂ ਕਿਸਾਨਾਂ ਨੂੰ ਖਤਮ ਕਰਨਾ ਚਾਹੁੰਦੀਆਂ ਨੇ। ਇਸ ਤਰ੍ਹਾਂ ਹੀ ਰੁਲਦੇ ਫਿਰਦੇ ਹਾਂ ਜੀ ਇਸ ਤਰ੍ਹਾਂ ਸੜਕਾਂ ਦੇ ਉੱਤੇ।
ਔਰ ਜਿਹੜੀ ਕਣਕ ਬਾਈ ਸੌ ਤੇਈ ਸੌ ਰੁਪਏ ਵਿਕੀ ਸੀ, ਅੱਜ ਉਹ ਤੇਤੀ ਸੌ ਰੁਪਏ ਵਿਕ ਰਹੀ ਹੈ ਔਰ ਆਟਾ ਪੰਤਾਲੀ ਰੁਪਏ ਹੋ ਗਿਆ। ਔਰ ਸਰਕਾਰਾਂ ਕਾਰਪੋਰੇਟ ਦੀਆਂ ਨੇ, ਕਿਸਾਨਾਂ ਦੀ ਸੁਣ ਨਹੀਂ ਰਹੀ।
ਜਿਹੜੀਆਂ ਇਹ ਅੱਜ ਕਾਪੀਆਂ ਫੂਕੀਆਂ ਗਈਆਂ ਨੇ, ਇਹ ਮੋਦੀ ਸਰਕਾਰ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਨਵੰਬਰ ਦੇ ਵਿੱਚ ਉੱਨੀ ਨਵੰਬਰ ਨੂੰ ਜਦੋਂ ਇਹ ਆਪਾਂ ਧੌਣ ਤੇ ਗੋਡਾ ਰੱਖ ਕੇ ਸਵਾ ਸਾਲ ਉੱਥੇ ਬੈਠ ਕੇ ਕਾਨੂੰਨ ਵਾਪਸ ਕਰਵਾਏ ਸੀਗੇ, ਉਸ ਟਾਈਮ ਉਹਨੇ ਇੱਕ ਗੱਲ ਬੋਲੀ ਸੀ, ਕਹਿੰਦਾ ਮੇਰੀ ਤਪੱਸਿਆ ਭੰਗ ਹੋ ਗਈ, ਇਹਨਾਂ ਲੋਕਾਂ ਨੂੰ ਮੈਂ ਸਮਝਾ ਨਹੀਂ ਸਕਿਆ। ਜਿਸ ਤਰ੍ਹਾਂ ਕਹਿੰਦੇ ਨੇ ਕਿ ਸੱਪ ਜ਼ਖਮੀ ਹੋਇਆ ਉਹ ਕਦੇ ਵੀ ਡੰਗ ਮਾਰ ਸਕਦਾ, ਉਹ ਹੁਣ ਪਿਛਲੇ ਪੱਚੀ ਨਵੰਬਰ ਨੂੰ ਬਿਲਕੁਲ ਸੇਮ ਟੂ ਸੇਮ ਜਿਹੜੇ ਕਾਨੂੰਨ ਨੇ ਜਿਹੜੇ ਰੱਦ ਕਰਵਾਏ ਨੇ, ਉਹਦਾ ਖਰੜਾ ਪੂਰੇ ਪੰਜਾਬ ਸਰਕਾਰ ਨੂੰ ਭੇਜਿਆ ਤੇ ਹੋਰ ਸਟੇਟਾਂ ਨੂੰ ਵੀ ਭੇਜਿਆ, ਕਿਉਂਕਿ ਬਾਕੀ ਸਟੇਟਾਂ ਦੇ ਵਿੱਚ ਬੀਜੇਪੀ ਸਰਕਾਰ ਹੈਗੀ, ਉੱਥੇ ਲਾਗੂ ਕਰਨ ਦੀ ਕੋਸ਼ਿਸ਼ ਕਰਨਗੇ। ਲੇਕਿਨ ਪੰਜਾਬ ਸਰਕਾਰ ਦੇ ਵਿੱਚ, ਪੰਜਾਬ ਦੇ ਵਿੱਚ ਅਸੀਂ ਸਰਕਾਰ ਤੇ ਧੌਣ ਤੇ ਗੋਡਾ ਰੱਖ ਕੇ ਇਹ ਕਿਹਾ ਕਿ ਵੀ ਜੇ ਤੁਸੀਂ ਇਹ ਪੰਜਾਬ ਦੇ ਵਿੱਚ ਲਾਗੂ ਕੀਤਾ, ਸੰਘਰਸ਼ ਵੱਡੇ ਕਰਨਾ ਹੋਣਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਵੱਡੇ ਹੋਣਗੇ, ਕਿਉਂਕਿ ਮੋਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਇਹ ਕਾਨੂੰਨ ਇਹ ਲਾਗੂ ਕਰਨੇ ਨੇ, ਕਾਰਪੋਰੇਟ ਘਰਾਣਿਆਂ ਨੂੰ ਸਾਰਾ ਕੁਝ ਸਮਾਉਣਾ, ਉਹ ਅਸੀਂ ਨਹੀਂ ਸਮਾਉਣ ਦੇਣਾ, ਕਿਉਂਕਿ ਤੁਸੀਂ ਦੇਖਿਆ ਇਹਦੇ ਵਿੱਚ ਇਕੱਲਾ ਕਿਸਾਨ ਮਜ਼ਦੂਰ ਨਹੀਂ ਮਰੂਗਾ, ਇਹਦੇ ਵਿੱਚ ਆੜ੍ਹਤੀਆ, ਟਰੱਕ ਆਪਰੇਟਰ, ਹੋਰ ਮਤਲਬ ਪੱਲੇਦਾਰ ਮੁਲਾਜ਼ਮ ਬਹੁਤ ਯਾਨੀ ਕਿ ਸਾਰੇ ਇਹਦੇ ਵਿੱਚ ਪ੍ਰਭਾਵਿਤ ਹੋਣ।
ਚਾਹੀਦਾ, ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ। ਦੇ ਵਿੱਚ ਜਿਸ ਤਰ੍ਹਾਂ ਸਾਨੂੰ ਸੰਯੁਕਤ ਕਿਸਾਨ ਮੋਰਚਾ ਹੋਰ ਵੀ ਕਾਲ ਦਊਗਾ, ਉਹ ਤੇ ਅਸੀਂ ਲੜਾਂਗੇ ਤੇ ਲੜਦੇ ਰਹਾਂਗੇ।
ਜੋ ਇਹਨਾਂ ਨੇ ਖਰੜਾ ਜੀ ਪੱਚੀ ਨਵੰਬਰ ਨੂੰ ਭੇਜਿਆ ਸੀ ਸੈਂਟਰ ਸਰਕਾਰ ਨੇ ਸਰਕਾਰਾਂ ਨੂੰ ਲਾਗੂ ਕਰਨ ਵਾਸਤੇ, ਜੋ ਪਹਿਲਾਂ ਤੇਰਾਂ ਮਹੀਨੇ ਦਿੱਲੀ ਬਹਿ ਕੇ ਆਏ ਆ, ਇਹੀ ਕਾਨੂੰਨ ਉੱਥੇ ਰੱਦ ਕਰਵਾ ਕੇ ਆਏ ਤੇ ਅਜੇ ਤੱਕ ਲਾਗੂ ਨਹੀਂ ਕੀਤੇ ਸਰਕਾਰ ਨੇ। ਤੇ ਇਹ ਟੇਢੇ ਢੰਗ ਨਾਲ ਉਹੀ ਕਾਨੂੰਨ ਇਹਨਾਂ ਨੇ ਦੁਬਾਰੇ ਸਰਕਾਰਾਂ ਨੂੰ, ਪੰਜਾਬ ਸਰਕਾਰ ਨੂੰ ਭੇਜਤੇ ਲਾਗੂ ਕਰਾਉਣ ਵਾਸਤੇ। ਦਸ ਮਹੀਨਿਆਂ ਤੋਂ ਹੁਣ ਫੇਰ ਉੱਥੇ ਆਪਣੇ ਬਾਰਡਰਾਂ 'ਤੇ ਚੱਲ ਰਿਹਾ ਜੀ ਮੋਰਚਾ। ਕੋਈ ਸਰਕਾਰ ਦੇ ਕੰਨ 'ਤੇ ਜੂੰ ਨਹੀਂ ਸਰਕੀ। ਤੇ ਹੁਣ ਸਾਰੀਆਂ ਪ੍ਰਾਪਤ ਜਥੇ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ। ਅੱਜ ਵੀ ਮੀਟਿੰਗ ਰੱਖੀ ਹੋਈ ਹੈ ਪਾਤੜਾਂ ਦੇ ਵਿੱਚ ਸੰਯੁਕਤ ਮੋਰਚੇ ਦੀ ਉਹਨਾਂ ਜਥੇਬੰਦੀਆਂ ਨਾਲ, ਤੇ ਇਕੱਠਾ ਹੋ ਕੇ ਇਹਨਾਂ ਨਾਲ ਲੜਾਂਗੇ ਤੇ ਇਹ ਕਾਨੂੰਨ ਵਾਪਸ ਕਰਾਵਾਂਗੇ। ਕਿਸਾਨਾਂ ਦੀਆਂ ਕਾਹਦੀਆਂ ਲੋਹੜੀਆਂ ਨੇ ਜੀ? ਲੋਹੜੀਆਂ ਤੇ ਪਹਿਲਾਂ ਉੱਥੇ ਦਿੱਲੀ ਦੀਵਾਲੀਆਂ ਲੋਹੜੀਆਂ ਸਾਰੀਆਂ ਉੱਥੇ ਸੜਕਾਂ 'ਤੇ ਮਨਾਈਆਂ ਗਈਆਂ ਨੇ। ਅੱਜ ਵੀ ਅਸੀਂ ਸੜਕਾਂ 'ਤੇ ਲੋਹੜੀਆਂ ਮਨਾਉਂਦੇ ਫਿਰਦੇ ਹਾਂ ਜੀ। ਸਾਡੇ ਕਿਸਾਨਾਂ ਦੀਆਂ ਕੋਈ ਲੋਹੜੀਆਂ ਨਹੀਂ ਜੀ। ਇਹ ਸਰਕਾਰਾਂ ਕਿਸਾਨਾਂ ਨੂੰ ਖਤਮ ਕਰਨਾ ਚਾਹੁੰਦੀਆਂ ਨੇ। ਇਸ ਤਰ੍ਹਾਂ ਹੀ ਰੁਲਦੇ ਫਿਰਦੇ ਹਾਂ ਜੀ ਇਸ ਤਰ੍ਹਾਂ ਸੜਕਾਂ ਦੇ ਉੱਪਰ। ਉਹ ਟਰੈਕਟਰ ਮਾਰਚ ਹੀ ਸਾਡਾ ਸਾਰੇ ਜਥੇਬੰਦੀਆਂ ਦਾ ਇਕੱਠਾ ਚੱਲੂਗਾ। ਟਰੈਕਟਰ ਅਣਗਿਣਤ ਟਰੈਕਟਰ ਚੱਲਣਗੇ ਜੀ, ਹਰ ਸਾਲ ਜਿਵੇਂ ਚੱਲਦਾ ਉਸ ਤਰ੍ਹਾਂ ਹੀ ਇਹ ਅਸੀਂ ਸਾਰੀਆਂ ਸੜਕਾਂ 'ਤੇ ਚੱਲਣਗੇ ਟਰੈਕਟਰ।
ਅੱਜ ਕਾਪ ਅੱਜ ਕਾਪੀਆਂ ਫੂਕੀਆਂ, ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਜਿਹੜਾ ਪੂਰੇ ਭਾਰਤ ਦੇ ਅੰਦਰ ਜਿਹੜਾ ਨਵਾਂ ਖਰੜਾ, ਕਿਉਂਕਿ ਮੋਦੀ ਸਰਕਾਰ ਨੇ ਜਿਹੜੇ ਤਿੰਨ ਕਾਨੂੰਨ ਗਿਆਰਾਂ ਮਹੀਨੇ ਜਦੋਂ ਦਿੱਲੀ ਧਰਨੇ ਤੇ ਬੈਠਣ ਤੋਂ ਬਾਅਦ ਵਾਪਸ ਲਏ ਸੀ ਔਰ ਉਹਨਾਂ ਨੂੰ ਟੇਢੇ ਢੰਗ ਦੇ ਨਾਲ ਪੰਜਾਬ ਸਰਕਾਰ ਨੂੰ ਇਹ ਖਰੜਾ ਭੇਜਿਆ ਕਿ ਆਹ ਆਹ ਜਿਹੜੀਆਂ ਨੀਤੀਆਂ ਨੇ ਇਹ ਲਾਗੂ ਕਰਨੀਆਂ ਨੇ। ਉਹਦੇ 'ਚ ਇਹ ਹੈ ਕਿ ਮੰਡੀ ਨੂੰ, ਪੰਜਾਬ ਦੀ ਮੰਡੀ ਨੂੰ ਖਤਮ ਕੀਤਾ ਜਾ ਰਿਹਾ ਔਰ ਅਸੀਂ ਉਹਦਾ ਵਿਰੋਧ ਕਰਦੇ ਹਾਂ। ਉਹਦਾ ਉਹਦੀ ਸਾਹਮਣੇ ਆ ਤੁਹਾਡੇ ਮਤਲਬ ਕਿ ਅੱਜ ਜਦੋਂ ਕਿਸਾਨ ਦੀ ਜੀਰੀ ਮੰਡੀ 'ਚ ਵਿਕ ਰਹੀ ਸੀ ਸਰਕਾਰੀ ਰੇਟ ਤੇ ਤੁਲੀ ਨਹੀਂ, ਉਦੋਂ ਘੱਟ ਤੁਲੀ ਹੈ ਔਰ ਜਿਹੜੀ ਕਣਕ ਬਾਈ ਸੌ ਤੇਈ ਸੌ ਰੁਪਏ ਵਿਕੀ ਸੀ, ਅੱਜ ਉਹ ਤੇਤੀ ਸੌ ਰੁਪਏ ਵਿਕ ਰਹੀ ਹੈ ਔਰ ਆਟਾ ਪੰਤਾਲੀ ਰੁਪਏ ਹੋ ਗਿਆ। ਅਸੀਂ ਤੁਹਾਡੇ ਮੀਡੀਆ ਦੇ ਰਾਹੀਂ ਉਹਨਾਂ ਲੋਕਾਂ ਨੂੰ ਜਿਹੜੇ ਇਹ ਕਹਿ ਰਹੇ ਨੇ ਕਿ ਕਿਸਾਨ ਤੀਏ ਦਿਨ ਬੈਠਦੇ ਨੇ ਸੜਕਾਂ ਤੇ, ਉਹਨਾਂ ਨੂੰ ਯਾਦ ਦਿਵਾਉਣਾ ਚਾਹੁੰਦੇ ਹਾਂ ਕਿ ਜੇਕਰ ਸਰਕਾਰ ਨੇ ਮੰਡੀ ਤੋੜਤੀ ਤਾਂ ਤੇਤੀ ਸੌ ਦਾ ਮਤਲਬ ਨਹੀਂ ਮਿਲੂ ਕਿੰਨੇ ਦੀ ਕਣਕ ਖਾਣ ਨੂੰ, ਇਹਦੇ ਨਾਲ ਨੁਕਸਾਨ ਕਿੰਨਾ ਹੋਊ। ਹੁਣ ਤੁਹਾਡੇ ਸਾਹਮਣੇ ਖਬਰਾਂ ਚੱਲ ਰਹੀਆਂ ਨੇ ਕੱਲ੍ਹ ਦੀਆਂ ਕਿ ਬਿਸਕੁਟ ਮਹਿੰਗਾ ਹੋਊ, ਬ੍ਰੈਡ ਮਹਿੰਗਾ ਹੋਊ, ਹੋਟਲਾਂ ਦਾ ਤੇ ਰੋਟੀ ਮਹਿੰਗੀ ਹੋ ਜੂ। ਔਰ ਇਹ ਕਿਸਾਨ ਜਿਹੜੇ ਦੋ ਕਿਸਾਨ ਫੋਰਮ ਬਾਰਡਰਾਂ ਤੇ ਬੈਠੇ ਨੇ, ਦੋ ਫੋਰਮ ਬੈਠੇ ਨੇ, ਗਿਆਰਾਂ ਮਹੀਨੇ ਹੋ ਗਏ ਬਾਰਡਰਾਂ ਤੇ ਬੈਠਿਆਂ ਨੂੰ, ਔਰ ਕਿਸੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਔਰ ਅਸੀਂ ਅਪੀਲ ਇਹੀ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ, ਮਜ਼ਦੂਰ, ਮੁਲਾਜ਼ਮ ਜਿਹੜੇ ਵੀਰ ਇਹ ਕਹਿੰਦੇ ਨੇ ਕੋਠੇ ਤੇ ਕਣਕ ਬੀਜ ਲਾਂਗੇ, ਪਤਾ ਲੱਗ ਜੂ ਚਾਰ ਦਿਨਾਂ ਨੂੰ ਕਿ ਕਣਕ ਕੀ ਭਾਅ ਵਿਕੂ, ਕਿਉਂਕਿ ਤਿੰਨ ਮਹੀਨੇ ਨੇ ਹਜੇ ਫਸਲ 'ਚ ਆਉਣ ਦੇ ਵਿੱਚ ਕਣਕ ਦੀ। ਜਦੋਂ ਕਿਸਾਨਾਂ ਦੀ ਫਸਲ ਆ ਗਈ ਉਹੀ ਰੇਟ ਤੇਈ ਸੌ ਰੁਪਏ ਹੋ ਜੂ। ਔਰ ਇਸ ਮਜਬੂਰੀ 'ਚ ਕਿਸਾਨ ਸੜਕਾਂ ਤੇ ਬੈਠਾ, ਗਿਆਰਾਂ ਗਿਆਰਾਂ ਮਹੀਨੇ ਹੋ ਗਏ, ਔਰ ਸਰਕਾਰਾਂ ਕਾਰਪੋਰੇਟ ਦੀਆਂ ਨੇ, ਕਿਸਾਨਾਂ ਦੀ ਸੁਣ ਨਹੀਂ ਰਹੀ। ਇਹੀ ਮੁੱਦੇ ਨੂੰ ਲੈ ਕੇ ਅੱਜ ਉਹਨਾਂ ਦੀਆਂ ਕਾਪੀਆਂ ਸਾੜੀਆਂ ਨੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਛੱਬੀ ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾਣਾ, ਉਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ। ਜੇਕਰ ਸਰਕਾਰ ਨਾ ਮੰਨੀ ਤਾਂ ਅਗਲਾ ਪ੍ਰੋਗਰਾਮ ਸੰਯੁਕਤ ਮੋਰਚਾ ਕੀ ਦਿੰਦਾ ਉਹਦੇ ਤੇ ਅਮਲ ਕਰਾਂ।
ਜਿਹੜੀਆਂ ਅਸੀਂ ਕਾਪੀਆਂ ਫੂਕੀਆਂ ਨੇ ਜੀ, ਇੱਕ ਤਾਂ ਜਿਹੜਾ ਮੋਦੀ ਇਹ ਕਹਿੰਦਾ ਵੀ ਜਥੇਬੰਦੀਆਂ ਦਾ ਏਕਾ ਨਹੀਂ, ਸਾਰੀਆਂ ਜਥੇਬੰਦੀਆਂ ਸਾਡੀਆਂ ਇੱਕ ਨੇ। ਜਿਹੜਾ ਤੁਸੀਂ ਸਵਾਲ ਪੁੱਛਿਆ ਵੀ ਅੱਜ ਲੋਹੜੀ ਨੂੰ, ਪਹਿਲਾਂ ਦੀਵਾਲੀ ਨੂੰ ਵੀ ਸਾਡਾ ਤਾਂ ਇਹੀ ਕੁਛ ਤੀ, ਸਾਡੀ ਜੀਰੀ ਮੰਡੀਆਂ 'ਚ ਰੁਲਦੀ ਤੀ, ਅਸੀਂ ਵੀਹ ਵੀਹ ਮਹੀਨਾ ਮਹੀਨਾ ਮੰਡੀਆਂ 'ਚ ਬੈਠ ਕੇ ਜੀਰੀ ਵੇਚੀ ਆ, ਸੜਕਾਂ 'ਤੇ ਬੈਠੇ ਆ, ਕੱਟ ਲੱਗੇ ਨੇ ਜ਼ਿਮੀਂਦਾਰਾਂ ਦੇ। ਜਿਹੜੀਆਂ ਇਹ ਸਰਕਾਰ ਮੋਦੀ ਸਰਕਾਰ ਆ, ਜਿਹੜਾ ਜਿੰਨਾ ਵੀ ਇਹਨੇ ਮੋਦੀ ਸਰਕਾਰ ਨੇ ਕਿਸਾਨ ਅੱਜ ਦੁਖੀ ਕੀਤਾ, ਅੱਜ ਤੱਕ ਕੋਈ ਆਈਆਂ ਸਰਕਾਰਾਂ ਨਹੀਂ ਆਈਆਂ। ਜਿਹੜਾ ਮੋਦੀ ਸਰਕਾਰ ਨੂੰ ਇਹ ਮੈਂ ਝੁਕਦਾ ਨਹੀਂ, ਅਸੀਂ ਪਹਿਲਾਂ ਵੀ ਤੇਰਾਂ ਮਹੀਨੇ ਬੈਠੇ ਹਾਂ, ਕੁਛ ਸਾਡੇ ਸਾਥੀ ਹੁਣ ਵੀ ਬੈਠੇ ਨੇ। ਜਿਹੜੀਆਂ ਅੱਜ ਅਸੀਂ ਅੱਜ ਕਾਪੀਆਂ ਫੂਕਦੇ ਹਾਂ, ਇਹ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਸੈਂਟਰ ਸਰਕਾਰ ਦੇ ਵਿਰੋਧ 'ਚ ਆ। ਜਿਹੜਾ ਤੁਸੀਂ ਕਹਿੰਦੇ ਵੀ ਪੰਜਾਬ ਸਰਕਾਰ ਸਾਡੇ ਨਾਲ ਆ, ਪੰਜਾਬ ਸਰਕਾਰ ਆਪਦੇ ਅਦਾਰੇ ਤਾਂ ਦੇਖੇ, ਪਰਸੋਂ ਇਕੱਠੇ ਹੋਏ ਬੈਠੇ ਨੇ, ਕੋਆਪਰੇਟ ਦਾ ਅਦਾਰਾ ਖਤਮ ਹੋਇਆ ਪਿਆ। ਜ਼ਿਮੀਂਦਾਰਾਂ ਨੂੰ ਤਾਂ ਇਹ ਕਹਿੰਦੇ ਨੇ ਵੀ ਤੁਹਾਡਾ ਕਰਜ਼ਾ ਨਹੀਂ ਤੁਸੀਂ ਸਟੇਡੀਆਂ ਦਾ ਮੋੜਦੇ। ਇਹਨਾਂ ਨੇ ਮੋਦੀਆਂ, ਇਹਨਾਂ ਨੇ ਅਡਾਨੀ ਅੰਬਾਨੀਆਂ ਦਾ ਪਤਾ ਨਹੀਂ ਕਿੰਨਾ ਕਰਜ਼ਾ ਮਾਫ ਕਰਤਾ। ਇੱਕ ਇਹਨਾਂ ਨੂੰ ਕਿਸਾਨ ਦਾ ਕਰਜ਼ਾ ਦਿਖਦਾ ਵੀ ਕਿਸਾਨ ਕਰਜ਼ਾ ਨਹੀਂ ਮੋੜਦਾ। ਕਿਸਾਨ ਕਰਜ਼ਾ ਮੋੜੂ ਕਿੱਥੋਂ? ਜਦ ਤਾਂ ਬਾਈ ਸੌ ਪਝੱਤਰ ਰੁਪਈਏ ਕਣਕ ਵਿਕੀ ਆ, ਅੱਜ ਉਹੀ ਕਣਕ ਸਾਡੀ ਤੇਤੀ ਸੌ ਰੁਪਈਏ ਵਿਕ ਰਹੀ ਆ। ਜਿਹੜਾ ਕਿ ਇਹ ਕਹਿੰਦੇ ਵੀ ਅਨਾਜ ਭੰਡਾਰ ਭਰਿਆ ਪਿਆ, ਜਿਹੜਾ ਅੱਜ ਆ ਉਹ ਕਿੱਥੇ ਗਿਆ? ਜਦੋਂ ਕਿਸਾਨ ਦੀ ਫਸਲ ਵੇਚਣੀ ਹੁੰਦੀ ਆ ਉਸ ਟਾਈਮ ਇਹ ਬਹੁਤ ਨਖਰੇ ਕਰਦੇ ਨੇ। ਕਿਸਾਨ ਅੱਜ ਬਹੁਤ ਦੁਖੀ ਆ, ਨਾ ਕਿਸਾਨ ਨੂੰ ਕੋਈ ਤਿਉਹਾਰ ਦਾ ਕੋਈ, ਨਾ ਲੋਹੜੀ ਦਾ, ਨਾ ਦੀਵਾਲੀ ਦਾ। ਸਾਡੀਆਂ ਲੋਹੜੀਆਂ ਦੀਵਾਲੀਆਂ ਤਾਂ ਇਹਨਾਂ ਦੇ ਪਿੱਟ ਸਿਆਪੇ 'ਚ ਰਹਿੰਦੀਆਂ ਨੇ। ਅਸੀਂ ਇਹਨਾਂ ਦਾ ਅੱਜ ਤਿਉਹਾਰ ਵਾਲੇ ਦਿਨ ਇਹੀ ਪਿੱਟ ਸਿਆਪਾ ਕਰਦੇ ਹਾਂ ਵੀ ਸਰਕਾਰਾਂ ਸਾਡੇ ਕੰਨੀ, ਸੈਂਟਰ ਸਰਕਾਰ ਆ, ਪੰਜਾਬ ਸਰਕਾਰ ਆ, ਕਿਸਾਨਾਂ ਕੰਨੀ ਬਿਲਕੁਲ ਨਹੀਂ ਦੇਖਦੀ। ਜਿਹੜਾ ਅੱਜ ਦਾ ਸਾਡਾ ਸਾਰੀਆਂ ਜਥੇਬੰਦੀਆਂ ਦਾ ਇਹੀ ਮੇਨ।
ਇਹ ਤਾਂ ਜੀ ਇਹਨਾਂ ਦੀ ਗਿਣੀ ਮਿਥੀ ਸਾਜ਼ਿਸ਼ ਹੈ। ਜਦੋਂ ਇੱਕ ਵਾਰੀ ਥ- ਆਪਣਾ ਤਿੰਨ ਕਾਨੂੰਨ ਰੱਦ ਕਰਤੇ, ਪਾਰਲੀਮੈਂਟ 'ਚ ਮਤਾ ਪਾਸ ਕਰਤਾ, ਤੇ ਉਸ ਤੋਂ ਬਾਅਦ ਰਾਸ਼ਟਰਪਤੀ ਨੇ ਮੋਹਰ ਲਾਤੀ, ਉਸ ਤੋਂ ਬਾਅਦ ਫਿਰ ਕੀ ਬਾਕੀ ਰਹਿ ਜਾਂਦਾ?
ਫਿਰ ਉਹੀ ਗੱਲ ਤੇ ਆਉਣ ਲਈ, ਜਿਵੇਂ ਮੇਰੇ ਸਾਥੀਆਂ ਨੇ ਵੀ ਦੱਸਿਆ, ਕਾਰਪੋਰੇਟ ਸੈਕਟਰ ਦਾ ਹੁਣ ਤੱਕ ਤਕਰੀਬਨ ਪੰਜਾਹ ਲੱਖ ਕਰੋੜ ਰੁਪਈਆ ਸਮੇਤ ਮਨਮੋਹਨ ਸਿੰਘ ਸਰਕਾਰ ਅੱਜ ਤੱਕ ਉਹਨਾਂ ਦਾ ਨਾ ਦੇਸ਼ ਮਰਿਆ, ਨਾ ਬੈਂਕਾਂ ਮਰੀਆਂ ਨੇ। ਜਦੋਂ ਕਿ ਕਿਸਾਨਾਂ ਦੇ ਜੁੰਮੇ ਸਿਰਫ ਨੌ ਲੱਖ ਕਰੋੜ ਰੁਪਈਆ ਕਰਜ਼ਾ ਹੈ, ਜਿਹੜਾ ਕਿ ਬਿਲਕੁਲ ਸਬੂਤਾਂ ਦੇ ਆਧਾਰ ਤੇ ਹੈ, ਘੁੰਮਣ ਸਿੰਘ ਰਣਜੀਤ ਸਿੰਘ ਘੁੰਮਣ ਦੀ ਉਹਦੇ ਮੁਤਾਬਕ ਹੈ। ਉਹਦੇ ਲਈ ਅੱਜ ਮੀਟਿੰਗ ਹੈ ਖਨੌਰੀ ਸਾਰੀ ਜਥੇਬੰਦੀਆਂ ਦੀ, ਸਾਰੇ ਲੜਾਂਗੇ, ਸਾਰੇ ਜਿੰਨੇ ਵੀ ਇੱਥੇ। ਹਾਂ, ਇੱਕ ਗੱਲ ਪੰਜਾਬ ਸਰਕਾਰ ਨੂੰ ਕਿਹਾ ਵੀ ਘੱਟੋ ਘੱਟ ਜੇ ਇਹ ਖਰੜਾ ਤੁਸੀਂ ਸੈਸ਼ਨ ਬੁਲਾ ਕੇ ਰੱਦ ਕਰੋ। ਕਹਿੰਦੇ ਹੈਗੇ, ਪ੍ਰੈਸ 'ਚ ਗੱਲਾਂ ਬਾਤਾਂ ਕਰਦੇ ਨੇ, ਪਰ ਦਿੱਲੀ ਦੀ ਇਲੈਕਸ਼ਨ 'ਚ ਰੁੱਝੇ ਹੋਣ ਕਰਕੇ ਅਜੇ ਤੱਕ ਉਧਰ ਧਿਆਨ ਨਹੀਂ ਦਿੱਤਾ। ਉਹ ਬੇਹੱਦ ਮਤਲਬ ਅਗਰ ਇਹ ਬਹੁਤ ਜ਼ਰੂਰੀ ਹੈ ਚੁਣੇ ਹੋਏ ਨੁਮਾਇੰਦਿਆਂ ਦੀ ਵੀ ਉਹ ਜਿਹੜਾ ਖਰੜਾ ਹੈ ਉਹ ਮਤਲਬ ਇਜਲਾਸ ਸੱਦ ਕੇ ਰੱਦ ਕੀਤਾ ਜਾਵੇ।